ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਉਪ ਮੁੱਖ ਮੰਤਰੀ ਦਿੱਲੀ ਮਨੀਸ਼ ਸਿਸੋਦੀਆ ਦੀ। ਮਨੀਸ਼ ਸਿਸੋਦੀਆ ਲਗਭਗ ਸਤਾਰਾਂ ਮਹੀਨੇ ਜੇਲ੍ਹ ਦੇ ਵਿੱਚ ਰਹੇ। ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਮਨੀਸ਼ ਸਿਸੋਦੀਆ ਨੇ ਬੜੇ ਵੱਡੇ ਧਮਾਕੇ ਕਰਨੇ ਸ਼ੁਰੂ ਕਰ ਦਿੱਤੇ ਨੇ। ਦੂਸਰੇ ਪਾਸੇ ਗੱਲ ਕਰੀਏ Bhagwant mann ਦੀ, Bhagwant mann ਨੂੰ ਵਾਰ-ਵਾਰ ਆਪਣੇ ਦਫ਼ਤਰ ਬੁਲਾ ਰਹੇ ਨੇ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ। ਇਸ ਨੂੰ ਲੈ ਕੇ ਹੁਣ ਬੜੇ ਵੱਡੇ ਖੁਲਾਸੇ ਹੋ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਇੱਕ ਵਾਰ ਫਿਰ ਤਲਬ ਹੋਏ ਸੀ Bhagwant mann ਮਨੀਸ਼ ਸਿਸੋਦੀਆ ਦੇ ਕੋਲ ਅਤੇ ਤਾੜਨਾ ਲਗਾਈ। ਮਨੀਸ਼ ਸਿਸੋਦੀਆ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਤੇਰਾਂ ਜ਼ੀਰੋ ਵਾਲਾ ਵਾਅਦਾ ਜਿਹੜਾ ਫੇਲ ਹੋਇਆ ਸੀ ਆਮ ਆਦਮੀ ਪਾਰਟੀ ਦਾ, ਤੇਰਾਂ ਦੇ ਵਿੱਚੋਂ ਸਿਰਫ ਤਿੰਨ ਸੀਟਾਂ ਮਿਲੀਆਂ। ਇਸ ਨੂੰ ਲੈ ਕੇ ਇੱਕ ਵਾਰ ਫਿਰ ਕਲਾਸ ਲਾਈ ਹੈ ਮਨੀਸ਼ ਸਿਸੋਦੀਆ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਸੂਬੇ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਡਰੇ ਹੋਏ, ਸਹਿਮੇ ਹੋਏ Bhagwant mann ਮਨੀਸ਼ ਸਿਸੋਦੀਆ ਦੇ ਸਾਹਮਣੇ ਬੈਠੇ ਹੋਏ ਨੇ। ਡਰ ਦੱਸ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਵਾਲੀ ਕੁਰਸੀ ਨੂੰ ਬੜਾ ਵੱਡਾ ਝਟਕਾ ਲੱਗੇਗਾ। ਮੁੱਖ ਮੰਤਰੀ ਦੀ ਕੁਰਸੀ ਤੋਂ ਲਾਹਿਆ ਵੀ ਜਾ ਸਕਦਾ ਹੈ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਹ ਗੱਲ ਪ੍ਰਚਲਿਤ ਹੋ ਗਈ ਸੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਮੁੱਖ ਮੰਤਰੀ ਦੀ ਕੁਰਸੀ ਖੋਹ ਲਈ ਜਾਵੇਗੀ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਕੋਲੋਂ। ਉਸ ਤੋਂ ਬਾਅਦ ਮਨੀਸ਼ ਸਿਸੋਦੀਆ ਨੇ ਹਰਿਆਣਾ ਦਾ ਸਟਾਰ ਪ੍ਰਚਾਰਕ ਜਿਹੜਾ ਹੈ ਉਹ Bhagwant mann ਨੂੰ ਲਗਾ ਦਿੱਤਾ ਹੈ। ਜੇਕਰ ਹਰਿਆਣਾ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਇੱਕ ਸਤੰਬਰ ਨੂੰ ਹੋਣ ਜਾ ਰਹੀਆਂ ਨੇ, ਜੇਕਰ ਉਹਦੇ ਵਿੱਚ ਹਾਰ ਹੁੰਦੀ ਹੈ ਤਾਂ ਸੁਭਾਵੀ ਹੈ, ਇਹ ਪੋਸੀਬਿਲਿਟੀ ਹੈ ਕਿ ਜਿਹੜੀ ਭਗਵੰਤ ਮਾਨ ਦੀ Bhagwant mann ਦੀ ਕੁਰਸੀ ਹੈ ਮੁੱਖ ਮੰਤਰੀ ਵਾਲੀ, ਉਸ ਨੂੰ ਬੜਾ ਵੱਡਾ ਝਟਕਾ ਲੱਗੇਗਾ। ਇਹ ਵਾਰਨਿੰਗ ਦੇ ਦਿੱਤੀ ਹੈ ਮਨੀਸ਼ ਸਿਸੋਦੀਆ, ਐਜੂਕੇਸ਼ਨ ਮੰਤਰੀ ਵੀ ਨੇ ਅਤੇ ਸੂਬੇ ਦੇ ਉਪ ਮੁੱਖ ਮੰਤਰੀ ਵੀ ਨੇ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸੱਜੀਆਂ ਅਤੇ ਖੱਬੀਆਂ ਬਾਹਾਂ ਨੇ। ਮਨੀਸ਼ ਸਿਸੋਦੀਆ ਜੋ ਵੀ ਕਰਦੇ ਨੇ ਉਹ ਅਰਵਿੰਦ ਕੇਜਰੀਵਾਲ ਦੀ ਮਨਜ਼ੂਰੀ ਲੈ ਕੇ ਕਰਦੇ ਨੇ। ਦੂਸਰੇ ਪਾਸੇ ਜਿਵੇਂ ਹੀ ਉਹਨਾਂ ਦੇ ਘਰ ਦੇ ਵਿੱਚ ਗਏ, ਘਰ ਦੇ ਵਿੱਚ ਇਹ ਵੇਖਿਆ ਜਾ ਸਕਦਾ ਮਨੀਸ਼ ਸਿਸੋਦੀਆ ਦੀ ਘਰ ਵਾਲੇ ਨੇ ਸੈਂਡਲ ਪਾਏ ਹੋਏ ਸੀ, ਮਨੀਸ਼ ਸਿਸੋਦੀਆ ਦੇ ਸ਼ੂਜ਼ ਪਾਏ ਹੋਏ ਸੀ, ਲੇਕਿਨ Bhagwant mann ਨੂੰ ਜਿਹੜਾ ਹੈ ਉਹਨਾਂ ਦੇ ਘਰ ਦੇ ਵਿੱਚ ਜੁੱਤੇ ਉਤਾਰ ਕੇ ਵੜਨ ਦਿੱਤਾ ਗਿਆ। ਇਹ ਸੋਸ਼ਲ ਮੀਡੀਆ ਤੇ ਪੋਸਟ ਬੜੀ ਵਾਇਰਲ ਹੋ ਰਹੀ ਹੈ। ਇਹ ਅੰਗਰੇਜ਼ਾਂ ਦਾ ਕਲਚਰ ਹੈ, ਅੰਗਰੇਜ਼ ਇੱਦਾਂ ਕਰਦੇ ਹੁੰਦੇ ਸੀ ਜਾਂ ਜਿਹੜੀ ਅਫਸਰਸ਼ਾਹੀ ਸੀ ਆਜ਼ਾਦੀ ਤੋਂ ਬਾਅਦ ਇੱਦਾਂ ਕਰਦੀ ਸੀ, ਜਿਹੜੇ ਮੀਡੀਓਕਰ ਹੁੰਦੇ ਸੀ ਜਾਂ ਐਸਸੀ ਬੀਸੀ ਹੁੰਦੇ ਸੀ ਜਾਂ ਛੋਟੀਆਂ ਸ਼੍ਰੇਣੀਆਂ ਦੇ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੂੰ ਬਾਹਰ ਪਹਿਲਾਂ ਸ਼ੂਜ਼, ਚੱਪਲਾਂ ਜਾਂ ਬੂਟ ਉਤਾਰਨੇ ਪੈਂਦੇ ਸੀ, ਜੁੱਤੀ, ਉਸ ਤੋਂ ਬਾਅਦ ਉਹ ਅੰਦਰ ਜਾ ਸਕਦੇ ਸੀ। ਇਹੀ ਕਲਚਰ ਹੁਣ ਆਮ ਆਦਮੀ ਪਾਰਟੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅਤੇ ਉਸ ਦੀ ਘਰਵਾਲੀ ਨੇ ਪੇਸ਼ ਕੀਤਾ ਹੈ।
ਡਰੇ ਹੋਏ ਨੇ, ਸਹਿਮੇ ਹੋਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੁਰਸੀ ਨੂੰ ਖਤਰਾ ਹੋਵੇਗਾ। ਇਸ ਗੱਲ ਦੀ ਪੁਸ਼ਟੀ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਨੇ। ਵਿਰਸਾ ਸਿੰਘ ਵਲਟੋਹਾ ਨੇ ਪੋਸਟ ਪਾ ਕੇ ਸੋਸ਼ਲ ਮੀਡੀਆ ਤੇ ਇੱਕ ਪਾਸੇ ਭਗਵੰਤ ਮਾਨ, ਦੂਸਰੇ ਪਾਸੇ ਮਨੀਸ਼ ਸਿਸੋਦੀਆ ਅਤੇ ਤੀਸਰੇ ਪਾਸੇ ਜਿਹੜੀ ਸਾਈਡ ਤੇ ਹੈ ਉਹ ਬੈਠੀ ਹੈ ਮਨੀਸ਼ ਸਿਸੋਦੀਆ ਦੀ ਵਾਈਫ, ਯਾਨੀ ਕਿ ਉਹਨਾਂ ਨੇ ਸ਼ੂਜ਼ ਪਹਿਨੇ ਹੋਏ ਨੇ, ਉਹਨਾਂ ਨੇ ਸੈਂਡਲ ਪਾਏ ਹੋਏ ਨੇ, ਲੇਕਿਨ ਭਗਵੰਤ ਮਾਨ ਉਹਨਾਂ ਦੇ ਘਰ ਦੇ ਵਿੱਚ ਸ਼ੂਜ਼ ਉਤਾਰ ਕੇ, ਜੁੱਤੇ ਉਤਾਰ ਕੇ ਵੜਦੇ ਨੇ। ਇਸ ਗੱਲ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਈਕਮਾਨ ਹੈ ਉਹ ਇੱਕ ਅੰਗਰੇਜ਼ਾਂ ਵਾਲਾ ਸਿਸਟਮ ਆਉਣ ਵਾਲੇ ਦਿਨਾਂ ਵਿੱਚ ਤਿਆਰ ਕਰੇਗੀ, ਚਾਹੇ ਇਹ ਮੰਤਰੀ ਹੋਣ, ਚਾਹੇ ਵਿਧਾਇਕ ਹੋਣ, ਚਾਹੇ ਇਹਨਾਂ ਦੇ ਥੱਲੇ ਜਿਹੜੇ ਅਫਸਰਸ਼ਾਹੀ ਕੰਮ ਕਰਨ। ਇਸ ਨੂੰ ਲੈ ਕੇ ਤੰਜ ਕੱਸ ਦਿੱਤਾ ਹੈ, ਪਲਟਵਾਰ ਕਰ ਦਿੱਤਾ ਹੈ, ਨਿਸ਼ਾਨੇ ਸਿੱਧ ਦਿੱਤੇ ਨੇ ਵਿਰਸਾ ਸਿੰਘ ਵਲਟੋਹਾ ਨੇ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਇਹ ਅੰਗਰੇਜ਼ੀ ਰਾਜ ਵੇਲੇ ਹੁੰਦਾ ਸੀ। ਉਹਨਾਂ ਕਿਹਾ ਕਿ ਇੱਕ ਵਾਰ ਮੇਰੇ ਨਾਲ ਵੀ ਇਦਾਂ ਹੋਇਆ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ। ਉਹਨੇ ਕਈਆਂ ਚੀਜ਼ਾਂ ਦੇ ਹਵਾਲੇ ਦਿੱਤੇ ਵਿਰਸਾ ਸਿੰਘ ਵਲਟੋਹਾ ਨੇ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ। ਇਸ ਨੂੰ ਲੈ ਕੇ ਫਿਰ ਇੱਕ ਪੰਜਾਬ ਦੇ ਵਿੱਚ ਹਲਚਲ ਮਚ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਦੀ ਤਾਂ ਭਗਵੰਤ ਮਾਨ ਦੇ ਕੋਲੋਂ ਸੀਐਮ ਵਾਲੀ ਕੁਰਸੀ ਖੋਹ ਲਈ ਜਾਵੇਗੀ। ਇਹ ਵਿਰਸਾ ਸਿੰਘ ਵਲਟੋਹਾ ਨੇ ਇੱਕ ਠੋਕ ਕੇ ਕਿਹਾ ਹੈ। ਅਤੇ ਦੂਸਰੇ ਪਾਸੇ ਦੱਸੀਏ ਕਿ ਇਹਨਾਂ ਦਿਨਾਂ ਦੇ ਵਿੱਚ ਭਗਵੰਤ ਮਾਨ ਜਿਹੜੇ ਨੇ ਉਹ ਬਿਲਕੁਲ ਸ਼ਾਂਤ ਹੋ ਕੇ ਬੈਠੇ ਹੋਏ ਨੇ, ਕਿਉਂਕਿ ਕੋਈ ਫੰਡਿੰਗ ਨਹੀਂ ਹੋ ਰਹੀ ਸੈਂਟਰ ਸਰਕਾਰ ਤੋਂ, ਕੋਈ ਉਦਯੋਗ ਵਾਸਤੇ ਪੈਸੇ ਨਹੀਂ ਦਿੱਤੇ ਜਾ ਰਹੇ, ਡਿਵੈਲਪਮੈਂਟ ਦੇ ਸਾਰੇ ਕੰਮ ਰੁਕ ਗਏ ਨੇ, ਨਵੇਂ ਰਾਜਪਾਲ ਆ ਗਏ ਨੇ ਗੁਲਾਬ ਚੰਦ ਕਟਾਰੀਆ, ਯਾਨੀ ਕਿ ਸਾਰਿਆਂ ਨੂੰ ਲੈ ਕੇ ਹੁਣ ਪੂਰੀ ਤਰ੍ਹਾਂ ਭੰਬਲ ਭੂਸੇ ਵਿੱਚ ਪੈ ਗਏ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਇੱਕ ਪਾਸੇ ਮਨੀਸ਼ ਸਿਸੋਦੀਆ ਹੈ, ਦੂਸਰੇ ਪਾਸੇ ਅਰਵਿੰਦ ਕੇਜਰੀਵਾਲ ਹੈ, ਤੀਸਰੇ ਪਾਸੇ ਭਗਵੰਤ ਮਾਨ ਹੈ, ਯਾਨੀ ਕਿ ਤਿੰਨਾਂ ਦੀ ਹੁਣ ਇੱਕ ਦੂਜੇ ਦੀ ਜਿਹੜੀ ਹੈ ਬਣਤਰ, ਜਿਹੜੀ ਬੁਨਿਆਦ ਹੈ, ਘਟਦੀ ਜਾ ਰਹੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬੜਾ ਵੱਡਾ ਝਟਕਾ ਲੱਗੇਗਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਸਟਾਰ ਪ੍ਰਚਾਰਕ ਹੋਣ ਦੇ ਬਾਵਜੂਦ ਵੀ ਜੇਕਰ ਹਰਿਆਣਾ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹਾਰ ਜਾਂਦੀ ਹੈ ਤੇ ਫਿਰ ਕੁਰਸੀ ਨੂੰ ਖਤਰਾ ਹੋਵੇਗਾ ਭਗਵੰਤ ਮਾਨ ਦੀ। ਅੱਜ ਇਸ ਗੱਲ ਦਾ ਖੁਲਾਸਾ ਵਿਰਸਾ ਸਿੰਘ ਵਲਟੋਹਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਰ ਦਿੱਤਾ ਹੈ।